ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਅੱਜ ਟੋਟਲ ਤੁਹਾਨੂੰ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਤੇ ਦੋ ਗੱਭਣਾਂ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣਾ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦਿਆ ਕਰੋ ਜੀ। ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ, ਪਰ ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ,
ਨਾਮ ਹੈ ਜੀ ਰਣਜੀਤ ਸਿੰਘ, ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਵੀ ਬੋਲ ਦਿਓ।
ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ।
ਤੇ ਵਪਾਰ ਦਾ ਹੀ ਕੰਮ ਜੀ ਆਪਣਾ ਫਿਰ?
ਹਾਂਜੀ ਵੀਰ ਜੀ, ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਜੀ?
ਜੀ ਕੋਈ ਸੱਤ ਅੱਠ ਸਾਲ ਹੋ ਗਏ ਜੀ।
ਸੱਤ ਅੱਠ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ ਵੀਰ ਜੀ।
ਤੇ ਅੱਜ ਪੰਜ ਗਾਵਾਂ ਆ ਹਨਾ?
ਹਾਂਜੀ ਵੀਰ ਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਤੇ ਇੱਧਰੋਂ ਹੀ ਕਰ ਲਈਏ। ਥਣ ਇਹਦੇ ਤੁਹਾਨੂੰ ਲਾਗੇ ਤੇ ਦਿਖਾ ਦਈਏ ਇੱਕ ਵਾਰੀ। ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ, ਗੱਭਣ ਆ ਜੇ ਜਿਹੜੀ ਇਹ, ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਕਿੰਨਾ ਕੁ ਲੈ ਜਾਊਗੀ ਟਾਈਮ ਵੀਰ ਜੀ ਇਹ?
ਵੀਰ ਜੀ ਲੈ ਜਾਣੇ ਸੱਤ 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 ਦਿਨ ਲੈ ਜੂ ਵੀਰੇ।
ਸੱਤ ਅੱਠ ਦਿਨ ਲੈ ਜਾਊਗੀ। ਕਿੰਨਾ ਕੁ ਤੇਰਾ ਦੁੱਧ ਕੱਢੀ ਜਾਊਗੀ?
ਵੀਰ ਜੀ ਪੰਜ ਅਠਾਈ ਲੀਟਰ ਵਾਲੀ ਆ। ਹਾਂਜੀ, ਫਾਰਮ ਚੋਂ ਆਈ ਆ।
ਸਤਾਈ ਅਠਾਈ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕੱਢੂਗੀ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ, ਗੱਭਣ ਪਸ਼ੂ ਦਾ ਜਿਹੜਾ ਦੁੱਧ ਦਾ ਅੰਦਾਜ਼ਾ ਹੁੰਦਾ ਵਾ। ਬਾਕੀ ਚੰਗੇ ਕੱਦ ਕਾਠ 'ਚ ਆ ਉਤਰਾ। ਆ ਜਾ ਵੀਰ ਜੀ, ਲੈ ਆਇਓ ਜੀ। ਪਿੱਛੋਂ ਵੀ ਆਪਾਂ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਹਾਂ ਤੇ ਕਾਫੀ ਚੜਾਈ ਆ। ਬਾਕੀ ਸੂਣ ਤੱਕ ਚੰਗੀ ਭਰੂਗੀ। ਨਾ ਦੇਖ ਸਕਦੇ ਕਰੀ ਰੰਗ ਰੂਪ ਤੋਂ ਫਿਰ ਤੋਂ ਦੂਸਰੇ ਪਾਸੇ ਤੋਂ ਵੀ ਥਣ ਇਹਦੇ ਦੇਖ ਸਕਦੇ, ਹਵਾਨੇ ਤੇ ਨਾੜਾਂ ਵੀ ਚੰਗੀਆਂ ਲੱਗੀਆਂ ਵਾਂ। ਫਿਰ ਕਿੰਨਾ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਪਝੱਤਰ ਹਜ਼ਾਰ ਰੁਪਈਆ ਜੇ।
ਅੱਛਾ,
ਬਾਕੀ ਤੁਸੀਂ ਜਿੱਦਾਂ ਕਹੋ ਉੱਦਾਂ ਕਰ ਲੈਂਦੇ ਆ।
ਕਰ ਦੋ ਜੱਸ ਨੂੰ, ਕਿੰਨੇ ਦੀ ਕਰਦੇ ਜੀ?
ਪੈਂਹਠ ਹਜ਼ਾਰ ਦੀ ਆਉਣਾ।
ਪੈਂਹਠ ਹਜ਼ਾਰ ਦੀ ਕਰ ਦੋਗੇ ਵਿੱਚ ਮਾਨਤਨ?
ਹਾਂਜੀ, ਕਰ ਦਾਂਗੇ ਜੀ, ਤੁਸੀਂ ਦੱਸ ਦਿਓ।
ਕਿੰਨਾ ਕਰ ਦਈਏ? ਪੂਰੇ ਬਾਹਠ ਹਜ਼ਾਰ ਦੀ ਦੇ ਦਈਏ ਫਿਰ।
ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ, ਕਰਦਾ।
ਠੀਕ, ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ, ਕੋਈ ਫੋਨ ਲਾਵੇ।
ਬਾਕੀ ਕੋਈ ਫੋਨ ਲਾਵੇ ਵੀ ਕੋਈ ਗੱਲ ਨਹੀਂ।
ਪਹਿਲੀ ਵੀਡੀਓ ਵਾ ਕੇ ਖਾਲੀ ਨਾ ਮੋੜਿਓਗੇ ਕਿਸੇ ਨੂੰ।
ਬਾਕੀ ਵੀ ਸੀਲ ਠੰਡੀ ਬਹੁਤ ਜ਼ਿਆਦਾ, ਕੋਈ ਲੋੜ ਨਹੀਂ ਵੰਗੇ ਵੰਗੇ ਦੀ।
ਠੀਕ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਆ ਜੇ ਹੁਣੇ ਆਈ ਜੇ ਆ ਵਾਲੀ।
ਸੀਲ ਠੰਡੀ ਵੀਰ ਜੀ। ਹਾਂਜੀ ਵੀਰ ਜੀ, ਹੁਣੇ ਲਈ ਆ, ਆਈ ਹੈ।
ਇਹ ਇਹ ਆਈ ਨੂੰ ਇਹਨੂੰ ਅਜੇ ਥੋੜਾ ਚਿਰ ਹੀ ਹੋਇਆ ਵਾ,
ਹਾਂਜੀ, ਅਜੇ ਪੰਜ ਸੱਤ ਮਿੰਟ ਦਾ ਹੀ ਹੋਇਆ, ਨੱਥ ਵੀ ਨਹੀਂ ਕੱਢੀ ਅਜੇ।
ਅਜੇ ਤੇ ਉਤਰਾ ਹੀ ਜਿਸ ਤਰ੍ਹਾਂ ਪਿੱਛੋਂ ਆਈ ਆ।
ਹਾਂ, ਬਾਕੀ ਬਾਕੀ ਸੀਲ ਠੰਡੀ ਬੜੀ, ਜਿੱਦਾਂ ਮਰਜ਼ੀ।
ਠੀਕ, ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਵੀਰ ਜੀ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਜੇ।
ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਤੇਰਾਂ ਕਿਲੋ, ਤੁਸੀਂ ਵੀਰ ਜੀ ਬਾਰਾਂ ਹੀ ਲਾਓ ਬਸ।
ਬਾਰਾਂ ਤਿਆਰ ਜੇ ਪੂਰਾ?
ਹਾਂਜੀ ਹਾਂਜੀ, ਬਿਲਕੁਲ ਓਕੇ ਜੀ। ਬਾਕੀ ਚਵਾਈ ਚੂਈ ਚੰਗੀ।
ਉਤਰਾ ਠੰਡੀ ਸੀਲ ਆ, ਚੋਣ ਚੋਣ ਚੁੱਕ ਕੇ ਪੂਰੀ
ਹਾਂਜੀ, ਇੱਕ ਨੰਬਰ ਵੀਰ ਜੀ, ਪੂਰੀ ਨਹੀਂ ਕੋਈ ਛੱਟਾ ਨਹੀਂ, ਠੰਡੀ ਧੀਰੀ ਆ।
ਦਿਖਾ ਦਈਏ ਇਹਦਾ ਚਵਾ ਇੱਕ ਵਾਰੀ, ਪਤਾ ਲੱਗ ਜਾਂਦਾ ਠੰਡੀ ਸੀਲ ਦਾ।
ਬੋਲਾ ਬੰਦਾ ਬਣੀ
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ। ਇਹ ਆ ਵੀ ਅਜੇ ਚਲੋ ਥੋੜਾ ਚਿਰ ਹੋਇਆ ਇਹਨੂੰ, ਅਜੇ ਨੱਥ ਨੁੱਥ ਵੀ ਨਹੀਂ ਕੱਢੀ ਇਹਦੀ। ਆਹ ਦੇਖ, ਇਸ ਤਰ੍ਹਾਂ ਹੀ ਬੱਚਾ ਛੱਡਣਾ ਆ ਤੇ ਬਸ ਰੱਸੀ ਪਾ ਲੈਣੀ ਆ। ਆਹ ਦੇਖ ਸਕਦੇ, ਪਿਛਲੇ ਥਣਾਂ ਦਾ ਚਵਾ ਦਿਖਾ ਦੋ ਫਿਰ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਜਿੱਦਾਂ ਮਰਜ਼ੀ ਵੀ ਥੱਲੇ ਪਾਓ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਸਾਰੇ, ਜਿੱਦਾਂ ਮਰਜ਼ੀ ਸਾਰੇ ਥੱਲੇ ਵਿੱਚ ਜਾਊਗੀ, ਪੰਦਰਾਂ ਸੋਲਾਂ ਲੀਟਰਾਂ ਜਾਊਗੀ ਜੀ।
ਤੇ ਉਹ ਤਰ੍ਹਾਂ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਜਾਊਗੀ ਜੀ।
ਅੱਛਾ, ਪੰਦਰਾਂ ਤੇ ਲਾਗੇ ਬੰਨੇ ਚੱਲ ਜਾਊਗੀ। ਤੋਰ ਦਈਏ ਫਿਰ ਇਹਨਾਂ ਵੀ। ਬਾਕੀ ਇਹ ਆ ਵੀ ਇਹ ਝੱਬੂ ਝੱਬੂ ਪਾਇਆ ਹੁੰਦਾ ਇਹਨੂੰ ਤੇ ਹੋਰ ਜ਼ਿਆਦਾ ਫੱਬ ਨਹੀਂ, ਅਜੇ ਮੈਲੇ ਮੂਲੇ ਤੇ ਦਈ ਆ ਚੱਲਣ।
ਹਾਂਜੀ ਹਾਂਜੀ ਬਾਕੀ ਵੀ ਹੋਣੇ ਆ, ਇਹ ਆਈ ਆ ਅਜੇ ਗੱਡੀ ਤੇ ਹੀ ਆਈ ਹੋਣੀ ਆ ਥੋੜਾ ਚਿਰ ਆ।
ਅਜੇ ਪਿੱਛੇ ਉਤਰਾ ਹੀ ਮੈਲਾ ਮੂਲਾ ਲੱਗਾ ਇਹਦੇ ਵੀ। ਬਾਕੀ ਥੱਲਿਓਂ ਸਫਾਈ ਜਿਹਾ ਜਿੰਨੀ ਵੀ ਆ। ਅੱਜ ਲੈ ਵੀਰ ਜੀ, ਆਹ ਦੇਖ ਸਕਦੇ ਜੀ, ਹੈ ਉਤਰਾ ਠੰਡੀ ਧੀਰੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀ ਜੀ ਚਾਲੀ ਹਜ਼ਾਰ ਰੁਪਈਆ ਜੀ।
ਚਾਲੀ ਹਜ਼ਾਰ ਆ। ਤੇ ਇਹ ਕਿੰਨੇ ਦੀ ਜੱਸ ਨੂੰ?
ਹਾਂਜੀ, ਪੈਂਤੀ ਹਜ਼ਾਰ ਦੀ।
ਪੈਂਤੀ ਦੀ।
ਹਾਂਜੀ, ਕਰਦਾ ਜੀ ਦੋ ਹਜ਼ਾਰ।
ਹੋਰ ਕਰ ਦੋਗੇ ਮੌਕੇ ਤੇ? ਅੱਛਾ, ਤੇਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਤੇਤੀ ਹਜ਼ਾਰ ਦੀ।
ਚਲੋ ਕੋਈ ਹਜ਼ਾਰ ਖੰਡ ਮੌਕੇ ਤੇ ਛੋਟ ਹੋਰ ਕਰ ਦਿਓ।
ਕੋਈ ਨਹੀਂ ਵੀਰ ਜੀ, ਕੋਈ ਨਹੀਂ, ਮੌਕੇ ਤੇ ਕੋਈ ਨਹੀਂ ਫੋਨ ਕੋਈ ਲਾਵੇ ਕਰ ਦਾਂਗੇ।
ਹੁਣ ਤੇਰਾਂ ਲੀਟਰ ਬਿਲਕੁਲ ਤਿਆਰ ਮੌਕੇ ਤੇ।
ਬਾਹਰ ਵੀਰ ਜੀ ਦੋ ਡੰਗ ਚੋਕ ਤਸੱਲੀ ਕਰ ਲਿਆ ਆਪਣੇ ਕੋਲ, ਭੂਰ ਨੇ ਕੋਈ ਛੱਟਣ, ਸਾਰੀ ਸਾਫ਼ ਜੇ।
ਠੀਕ ਜੇ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਇਹ ਸੂਈ ਜੀ।
ਇਹਨੂੰ ਵੀ ਜੀ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਛੇ ਸੱਤ ਦਿਨ ਹੋ ਗਏ, ਇਹਨੂੰ ਵੀ ਹੋ ਗਏ ਜੇ। ਉਹ ਜੇ ਬੱਚਾ ਡੱਬਾ ਬੱਚਾ ਇਹਦਾ
ਆਹ ਬੱਚਾ ਜੇ ਇਹਦੇ ਮਗਰ,
ਹਾਂ ਬੱਲੇ ਮੜਾ।
ਤਾਜ਼ਾ ਹੀ ਆ ਬੱਚਾ ਜੇ, ਬਹੁਤੇ ਦਿਨਾਂ ਦਾ ਨਹੀਂ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ ਵੀਰ ਜੀ?
ਦੁੱਧ ਵੀ ਦੇਖੋ ਬਾਰਾਂ ਤੇਰਾਂ ਕੁ ਲੀਟਰ ਲਾਈ ਹੋਊਗਾ ਜੀ।
ਅੱਛਾ,
ਹਾਂ, ਬਾਕੀ ਸੀਲ ਠੰਡੀ, ਕੋਈ ਲੋੜ ਨਹੀਂ ਇਹਨੂੰ ਵੰਗੇ ਵੰਗੇ ਦੀ, ਠੰਡੀ ਧੀਰੀ ਆ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਜੀ ਪੰਦਰਾਂ ਟੱਪੂਗੀ ਇਹ।
ਅੱਛਾ, ਪੰਦਰਾਂ ਤੋਂ ਟੱਪ ਜਾਊਗੀ। ਤੋਰ।
ਬਾਕੀ ਸੀਲ ਠੰਡੀ ਵੀ ਜੀ ਬਹੁਤ ਜ਼ਿਆਦੀ।
ਠੀਕ ਹੈ। ਹਾਂ ਦੇਖ ਸਕਦੇ ਇਹ ਵੀ ਠੰਡੀ ਧੀਰੀ ਆ।
ਹਾਂਜੀ,
ਤੇ ਬਾਕੀ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਦਾ। ਤੋਰ ਦੋ ਫਿਰ, ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਬਾਕੀ ਇਹ ਆ ਵੀ ਇਹਨੂੰ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧ ਇਹ ਚੰਗਾ ਕੱਢੀ ਜਾਊਗੀ। ਪਿੱਛੋਂ ਥੋੜੀ ਜਿਹੀ ਸਾਂਭ ਇਹਦੀ ਪੱਧਰੀ ਹੋਈ ਆ।
ਅੱਜ ਲੈ ਆਓ ਜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਜੇ ਮੁੱਲ?
ਮੁੱਲ ਵੀ ਜੀ ਪਚਵੰਜਾ ਹਜ਼ਾਰ ਰੁਪਈਆ ਹੈ।
ਪਚਵੰਜਾ ਹਜ਼ਾਰ ਆ।
ਹਾਂਜੀ।
ਤੇ ਇਹ ਜੈਸ ਨੌ ਕਿੰਨੇ ਦੀ ਹੈ?
ਪੰਜਾਹ ਹਜ਼ਾਰ ਦੀ।
ਪੰਜਾਹ ਚ ਵੀ ਕਰ ਦਈਏ ਛੋਟ, ਪੰਤਾਲੀ ਦੀ ਦੇ ਦਈਏ।
ਤੁਸੀਂ ਦੱਸ ਦਿਓ। ਉਹ ਠੀਕ ਹੈ ਜੀ, ਕੋਈ ਨਹੀਂ ਕਰਦਾ ਵੀਰ ਮਾਰੇ।
ਚਲੋ ਬਾਕੀ ਮੌਕੇ ਤੇ ਹੋ ਜਾਊਗੀ ਛੋਟ ਛਾਟ ਨਾ।
ਠੀਕ ਹੈ ਜੀ।
ਤੇ ਹੁਣ ਆ ਜਰਸੀ ਗੱਭਣ ਜੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਵੀਰ ਜੀ, ਗੱਭਣ ਜੀ। ਦੁੱਧ ਵੀ ਸਤਾਰਾਂ ਅਠਾਰਾਂ ਲੀਟਰ ਚੋਂਦੇ ਰਹੇ ਜੇ, ਆਪਣੇ ਸੱਜਣ ਬੰਦੇ ਕੋਲ ਲਈ ਆ।
ਅੱਛਾ ਠੀਕ,
ਬਾਕੀ ਸੀਲ ਠੰਡੀ, ਕੋਈ ਲੋੜ ਨਹੀਂ ਪਾਣੀ ਵੰਗੇ ਵੰਗੇ ਦੀ ਇਹਨੂੰ।
ਅੱਛਾ
ਹਾਂਜੀ, ਦੇਣਾ ਵੀਰ ਜੀ ਇਹਨੇ ਕੋਈ ਸੱਤ ਜਾਂ ਅੱਠ ਲੈ ਜਾਣੇ ਜੀ।
ਹਫਤੇ ਦੇ ਲਾਗੇ ਬੰਨੇ ਟਾਈਮ ਖੜਦੀ ਆ।
ਲੈ ਜੂ ਲੈ ਜੂਗੀ। ਹਾਂਜੀ ਵੀਰ ਜੀ, ਬਾਕੀ ਸੀਲ ਠੰਡੀ ਬਹੁਤ ਜ਼ਿਆਦੀ ਹੈ ਵੀ, ਕੋਈ ਲੋੜ ਨਹੀਂ ਇਹਨੂੰ ਪਊਗੀ ਵੰਗੇ ਵੰਗੇ ਦੀ, ਜਿੱਦਾਂ ਮਰਜ਼ੀ।
ਤੋਰ ਦਈਏ। ਠੀਕ ਆ,
ਹਾਂਜੀ, ਪੰਜਾਬ ਪਿਓਰ ਜਰਸੀ ਵਿੱਚ ਪੰਜਾਬ ਵਾਲੀ।
ਤੋਰ ਦੋ ਫਿਰ ਇਹਨਾਂ ਵੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਆ ਇਹਦਾ। ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਵੀ ਜੀ ਪਚਵੰਜਾ ਹਜ਼ਾਰ ਰੁਪਈਆ ਹੈ।
ਪਚਵੰਜਾ ਹਜ਼ਾਰ ਆ।
ਹਾਂਜੀ।
ਤੇ ਇਹ ਕਿੰਨੇ ਦੀ ਜੈਸ ਨੂੰ?
ਪੰਜਾਹ ਦੀ।
ਅੱਛਾ ਪੰਜਾਹ ਦੀ।
ਹਾਂਜੀ,
ਤੇ ਇਹ ਬਰਾਬਰ ਹੀ ਨਾ ਕਰਦੀ ਹੈ ਜੋੜਾ ਹੀ ਆ ਵਾਲਾ।
ਵੇਖ ਲਓ, ਤੁਹਾਡੀ ਮਰਜ਼ੀ ਦੀ ਗੱਲ ਆ।
ਪੰਤਾਲੀ ਦੀ ਭਾਵੇਂ ਕੋਈ ਆਹ ਲੈ ਜੇ ਤੇ ਪੰਤਾਲੀ ਦੀ ਭਾਵੇਂ ਕੋਈ ਉਹ ਲੈ ਜੇ।
ਹਾਂਜੀ। ਹਾਂਜੀ ਵੀਰ ਜੀ,
ਜੇ ਕੋਈ ਜੋੜਾ ਇਕੱਠਾ ਪਾ ਲੂਗਾ ਤਾਂ ਫਿਰ ਛੋੜ ਛਾੜ ਮੌਕੇ ਤੇ ਹੋਰ ਹੋ ਜਾਊਗੀ ਹਨਾ।
ਮੌਕੇ ਵੀਰ ਜੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਤੇ ਹੁਣ ਆਹ ਬੱਚੇ ਤੋਂ ਬਿਨਾਂ ਹੀ ਜੇ
ਹਾਂਜੀ ਵੀਰ ਜੀ, ਬੱਚੇ ਮਰੇ ਜੀ।
ਇਹ ਹੌਲਾ ਪਾ ਆ ਗਿਆ ਹਨਾ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀ ਜੀ ਲੀਟਰ ਸੱਤ ਕਿਲੋ, ਤੁਸੀਂ ਛੇ ਹੀ ਲਓ, ਜਿਹੜਾ ਠੰਡਾ ਧੀਰਾ ਐ ਤਸੱਲੀ ਨਾਲ ਚੋ ਲੈਣਾ ਆਪਾਂ ਲੀਟਰ ਨਾਲ।
ਛੇ ਕਿੱਲੋ ਪੱਕਾ ਜਿਹੜਾ ਹੈਗਾ ਵਾ।
ਹਾਂਜੀ ਵੀਰ ਜੀ, ਪੱਕਾ। ਹਾਂਜੀ, ਖੋਲੋ ਮੜੀ ਜੀ।
ਤੋਰ ਦਈਏ ਫਿਰ ਇਹਨਾਂ ਵੀ। ਇਹ ਆ ਵੀ ਚਲੋ ਕਿਸੇ ਨੇ ਘਰ ਦਾ ਚਾਹ ਪਾਣੀ ਵਾਸਤੇ ਖੜਨੀ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਪਹਾੜਾ ਪਾਓ ਤੇ ਵੰਗਾ ਪਾਓ, ਜਿੱਦਾਂ ਮਰਜ਼ੀ ਚੋ, ਕੁਛ ਨਹੀਂ ਆਂਦੀ, ਜਿਹੜਾ ਮਰਜ਼ੀ ਚੋਵੇ ਇਹਨੂੰ।
ਠੀਕ ਆ।
ਹਾਂਜੀ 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 ਤੁਰ ਪਣਾ ਵੀਰ ਜੀ।
ਹੁਣ ਗਾੜੀ ਸਟਾਲੇ ਸਟੂਲੇ ਚਾਲੂ ਹੋ ਜਾਣੇ ਆ, ਸਾਰਾ ਸਿਆਲ ਦੁੱਧ ਦੇਈ ਜਾਣਾ ਵਾ ਇਹਨੇ। ਚਲੋ ਲੈ ਆਓ ਵੀਰ ਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਅਠਾਰਾਂ ਹਜ਼ਾਰ ਜੀ।
ਇਹ ਕਿੰਨੇ ਦੀ ਆ?
ਪੰਦਰਾਂ ਹਜ਼ਾਰ ਜਸਨੋਂ ਦੇ ਦੀ।
ਅੱਛਾ, ਪੰਦਰਾਂ ਦੀ ਦੇ ਦੋਗੇ, ਬਾਕੀ ਚਲੋ ਕਰ ਦੋਗੇ।
ਹਾਂਜੀ। ਬਾਕੀ ਵੀਰ ਜੀ ਦੋ ਹਜ਼ਾਰ ਮੌਕੇ ਤੇ ਦੋ ਹਜ਼ਾਰ ਮਾਨ ਛੋੜ ਕਰਨਾ, ਤੇਰਾਂ ਹਜ਼ਾਰ।
ਅੱਛਾ, ਤੇਰਾਂ ਤੇਰਾਂ ਦੀ ਦੇ ਦੋਗੇ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਇਹ ਆ ਵੀ ਕੋਈ ਤੁਹਾਡੇ ਘਰੋਂ ਹੀ ਤਸੱਲੀ ਕਰਕੇ ਨਾ।
ਹਾਂਜੀ ਹਾਂਜੀ। ਤਸੱਲੀ ਕਰ ਲਈ ਵੀਰ ਜੀ ਆਪਣਾ, ਤਸੱਲੀ ਨਾਲ ਜਿਹੜਾ ਸੂਇਆ ਡੰਗਰ ਉਹਨੂੰ ਚੋ ਕੇ ਲਿਆ, ਜਿਹੜਾ ਗੱਭਣਾ ਆਪਣਾ ਥਣ ਤੇ ਲਿਆ, ਬਾਕੀ ਤਸੱਲੀ ਕਰ ਸਾਰੀ ਆਪਣੇ, ਕਿਸੇ ਗੱਲ ਦਾ ਕੋਈ ਸ਼ੱਕ ਨਹੀਂ ਆ।
ਠੀਕ ਹੈ ਜੀ,
ਹਾਂਜੀ, ਬਾਕੀ ਵੀਰ ਜੀ ਤਸੱਲੀ ਕਰ ਲਿਆ ਆਪਣੀ, ਜਿਹੜਾ ਮਰਜ਼ੀ ਵੀਰ ਚੋ ਕੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਹੈ, ਆਪਣਾ ਕੋਈ ਵੀਰ ਫੋਨ ਲਾਵੇ, ਬਾਕੀ ਸੌਦਾ ਤੇ ਆਪੇ ਮੌਕੇ ਤੇ ਹੋ ਹੀ ਜਾਂਦਾ ਹੈ। ਤੇ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜਿਆ ਕਰੋ ਜੀ।